ਕੱਲ ਵੀਰ ਜੀ ਨੇ ਕਿਹਾ ਸੀ ਇੱਕ ਇੱਕ ਬੋਤਲ ਨੂੰ ਤਰਸਦੇ ਨੇ, ਕਹਿੰਦੇ ਸਾਡੀ ਬੇੜੀ ਦੇ ਵਿੱਚ ਇੱਕ ਪੇਟੀ ਸੀ, ਅਸੀਂ ਅੱਠਾਂ ਦਸਾਂ ਘਰਾਂ ਨੂੰ ਇੱਕ ਇੱਕ ਦੋ ਦੋ ਬੋਤਲਾਂ ਦੇ ਕੇ ਆਏ ਆ। ਉਹ ਗੱਲ ਇਹਨਾਂ ਦੀ ਉਹ ਸਮਾਜ ਸੇਵੀ ਨੇ ਸੁਣ ਲਈ। ਅੱਜ ਵੇਖੋ ਜੀ, ਟਰਾਲਿਆਂ ਦੇ ਟਰਾਲੇ ਪਾਣੀ ਦੇ ਅੱਜ ਤੁਹਾਡੇ ਕੋਲ ਪਹੁੰਚ ਗਏ ਨੇ।
ਹਾਂ,
ਇਹ ਪਹੁੰਚਣਗੇ ਫਿਰ ਅਸਲੀ ਟਿਕਾਣੇ ਤੇ।
ਹਾਂਜੀ।
ਹਾਂਜੀ।
ਨਹੀਂ, ਇਸੇ ਨਾਲ ਜਾਂਦੇ, ਨਾਲ ਲੈ ਕੇ ਜਾ ਰਹੇ ਹਾਂ ਕੱਲੀ ਕੱਲੀ ਵੋਟ ਨਾਲ ਵੀ ਤੁਸੀਂ ਦੇਖੋ ਹਾਲਾਤ ਵੀ।
ਹਾਂ। ਹੂੰ
ਕਹਿੰਦੇ ਨਹੀਂ, ਸਾਨੂੰ ਯਕੀਨ ਹੈ। ਯਕੀਨ ਦੀ ਗੱਲ ਨਹੀਂ, ਮੈਂ ਕਿਹਾ ਇੱਕ ਵਾਰ ਹਾਲਾਤ ਦੇਖ ਕੇ ਆਓ, ਤੁਸੀਂ ਇੰਨੀ ਦੂਰੋਂ ਆਏ ਚੱਲ ਕੇ, ਵੀ ਉੱਥੇ ਕਿੰਨੇ ਤਰ੍ਹਾਂ ਦੇ ਹਾਲਾਤ ਹੈ ਜਿਹਦੀ ਅਸੀਂ ਕਲਪਨਾ ਨਹੀਂ ਕਰ ਸਕਦੇ ਏਸੀ ਕਮਰਿਆਂ 'ਚ ਬਹਿ ਕੇ।
ਹੂੰ ਹੂੰ
ਜੇ ਆਪਾਂ ਕਹੀਏ ਨਾ ਕਿ ਜਿੱਥੇ ਹੁਣ ਬੈਠੇ ਹਾਂ ਅਸੀਂ, ਜਿਹੜੇ ਦੇਖ ਰਹੇ ਹਾਂ ਵੀ ਉੱਥੇ ਬਹਿ ਕੇ ਗਰਾਊਂਡ ਰਿਐਲਿਟੀ, ਆਪਾਂ ਹੁਣ ਗੱਲ ਕੀਤੀ ਨਾ ਵੀ ਉਹਨਾਂ ਦੇ ਘਰਾਂ ਦੇ ਵਿੱਚ ਜਿਹਨਾਂ ਦੇ ਪਾਣੀ ਭਰਿਆ ਹੋਇਆ, ਤਰੇੜਾਂ ਆਈਆਂ ਹੋਈਆਂ, ਸਰੀਰ ਦੀਆਂ ਲੋੜਾਂ, ਸਵੇਰੇ ਉੱਠ ਕੇ ਜੋ ਵੀ ਸਰੀਰ ਦੀ ਲੋੜ ਹੈ, ਕੋਈ ਵੀ ਨਹੀਂ ਕਰ ਸਕਦੇ ਅਸੀਂ।
ਹੂੰ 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 ਬਿਲਕੁਲ
ਨਹਾਉਣਾ ਤਾਂ ਦੂਰ ਹੈ, ਪੀਣ ਵਾਲਾ ਪਾਣੀ, ਟਾਇਲਟ ਜਾਂਦੇ ਹਾਂ ਅਸੀਂ, ਟਾਇਲਟ 'ਚ ਪਾਣੀ ਭਰਿਆ ਹੋਇਆ, ਟਾਇਲਟ ਗਿਰੇ ਹੋਏ ਆ।
ਹੂੰ ਓਏ, ਮੁਸ਼ਕਲ ਇੱਕ ਨਹੀਂ ਸੰਗਤ ਜੀ, ਮੁਸ਼ਕਲ ਇੱਕ ਨਹੀਂ, ਵੇਖੋ ਮੁਸ਼ਕਲਾਂ ਬੜੀਆਂ ਨੇ। ਤੇ ਇਸ ਤੋਂ ਬਾਅਦ ਇਹ ਪਾਣੀ ਲੈਣ ਤੋਂ ਬਾਅਦ ਇਹ ਮੁਸ਼ਕਲਾਂ ਹੋਰ ਆਉਣੀਆਂ ਨੇ, ਇਹ ਬਿਮਾਰੀਆਂ ਫੈਲਣੀਆਂ, ਪਸ਼ੂ ਮਰੇ ਹੋਣੇ ਨੇ, ਗੰਦਗੀ, ਬਦਬੂ, ਬੜਾ ਕੁਝ ਹੋਣਾ।
ਵਾਹਿਗੁਰੂ ਬਿਮਾਰੀ।
ਜੇ ਪਾ ਮੈਨੂੰ ਜਾਪਦਾ ਵੀ ਜਿੱਥੇ ਖੰਭੇ ਡਿੱਗ ਜਾਣੇ ਨੇ, ਮੈਨੂੰ ਜਾਪਦਾ ਦੋ ਦੋ ਤਿੰਨ ਤਿੰਨ ਮਹੀਨੇ ਬਿਜਲੀ ਨਹੀਂ ਆਉਣੀ ਉੱਥੇ, ਕਿਉਂਕਿ ਜੇ ਕਿਸੇ ਨੇ ਲਾਈਨਮੈਨ ਜਾਂ ਜੇਈ ਨੂੰ, ਐਕਸੀਐਨ ਨੂੰ ਕਿਹਾ, ਉਹਨਾਂ ਨੇ ਕਹਿਣਾ ਜੀ ਪਹਿਲਾਂ ਪੈਸੇ ਦਿਓ। ਇਹ ਲੋਕ ਪਹਿਲਾਂ ਰੁੜੇ ਪਏ ਨੇ, ਇਹਨਾਂ ਤੋਂ ਫਿਰ ਨੋਚਿਆ ਜਾਣਾ ਇਹਨਾਂ ਨੂੰ ਅਜੇ।